ਸੁਪਨੇ ਟੁੱਟੇ ਤੇ ਸਾਹ ਚੱਲਦੇ, ਤੁਰਦਾ ਫਿਰਦਾ ਬੰਦਾ ਮੋਇਆ। ਜਿਵੇਂ ਜਿਵੇਂ ਤੂੰ ਕਹਿੰਦੀ ਹੁੰਦੀ ਸੀ, ਉਵੇਂ ਤਾਂ ਮਾਂ ਕੁਝ ਨਹੀਂ ਹੋਇਆ। ਜਿਸ ਖੱਟੇ ਵਿੱਚ ਬਾਪੂ ਰੁਲ ਗਏ, ਆਖਿਰ ਉਹ ਪੁੱਤਰਾਂ ਵੀ ਢੋਇਆ।
ਸਤਿ ਸ਼੍ਰੀ ਅਕਾਲ ਜੀ, ਹੋਪ ਕਿ ਸਾਰੇ ਠੀਕ ਹੀ ਹੋਗੇ। ਤੁਸੀਂ ਹੁਣੇ ਹੁਣੇ ਇੱਕ ਵੀਡੀਓ ਦੇਖ ਕੇ ਹਟੇ ਹੋਗੇ ਨਾ ਕਿ ਸਾਊਦੀ ਅਰਬ ਦੇ ਵਿੱਚ ਇੱਕ ਮੇਰਾ ਗੁਰਸਿੱਖ ਭਰਾ ਰਹਿੰਦਾ ਸੀ ਤੇ ਕੁਛ ਰੂਮਮੇਟ ਜੋ ਉਹਨਾਂ ਦੇ ਨਾਲ ਰਹਿੰਦੇ ਸੀ, ਉਹਨਾਂ ਨੇ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਤੇ ਦਾੜ੍ਹੀ ਵੀ ਪੱਟੀ ਤੇ ਉਸ ਤੋਂ ਬਾਅਦ ਕਤਲ ਕਰਤਾ। ਯਾਰ, ਜਦੋਂ ਇਹ ਗੱਲ ਸਾਹਮਣੇ ਆਈ ਨਾ ਕਿ ਕਤਲ ਕਰਤਾ, ਕੀ ਕਸੂਰ ਸੀ ਵੀਰ ਦਾ ਯਾਰ? ਵੀਰਾ ਕਹਿੰਦਾ ਦਾੜ੍ਹੀ ਤੇ ਸ਼ਰਾਬ ਡੋਲ੍ਹਦੇ ਸੀ, ਕੇਸਾਂ ਦੇ ਵਿੱਚ ਸ਼ਰਾਬ ਡੋਲ੍ਹਦੇ ਸੀ, ਪਰ ਗਲਤ ਗੱਲ ਹੈ ਨਾ ਯਾਰ। ਕਿੰਨਾ ਮਾੜਾ ਸਮਾਂ ਆ ਗਿਆ ਯਾਰ। ਦੋਸਤੋ, ਹਜੇ ਵੀ ਸੰਭਲ ਜੋ, ਹਜੇ ਵੀ ਸੰਭਲ ਜੋ, ਚੁਰਾਸੀ ਵਾਪਸ ਆ ਰਹੀ ਹੈ, ਮੰਨੋ ਚਾਹੇ ਨਾ ਮੰਨੋ। ਜਿੰਨੀ ਦੇਰ ਆਪਾਂ ਆਪ ਇਕੱਠੇ ਨਾ ਹੋਵਾਂਗੇ, ਓਨੀ ਦੇਰ ਕੁਛ ਨਹੀਂ ਬਣਨਾ। ਆ ਤੁਸੀਂ ਹੁਣੇ ਹੁਣੇ ਇੱਕ ਹੁਸ਼ਿਆਰਪੁਰ ਦੀ ਖਬਰ ਦੇਖੀ ਹੋਏਗੀ, ਪੰਜ ਸਾਲਾ ਬੱਚਾ ਇੱਕ ਬਈਏ ਨੇ, ਬਿਹਾਰੀ ਬਈਏ ਨੇ ਉਹਦੇ ਨਾਲ ਪਹਿਲਾਂ ਤਾਂ ਕੋਈ ਗੰਦਾ ਕੰਮ ਕੀਤਾ, ਉਸ ਤੋਂ ਬਾਅਦ ਉਹਦਾ ਕਤਲ ਕਰਤਾ। ਕਤਲ ਵੀ ਇਹੋ ਜਿਹਾ ਕੀਤਾ ਕਿ ਉਹਦੇ ਰੋੜ ਪਾਤੀ ਯਾਰ। ਫਿਰ ਤੁਸੀਂ ਖਬਰ ਦੇਖੀ ਹੋਏਗੀ, ਇੱਕ ਬਈਏ ਨੇ ਦੁਸ- ਅਹ ਦੋਰਾਹੇ ਇੱਕ ਸਰਦਾਰ ਭਰਾ ਮਾਰਤਾ। ਸਬਜੀ ਵਾਲੇ ਚੌੜੇ ਹੁੰਦੇ ਨੇ ਕਿ ਹਮ ਤੋ ਯਹਾਂ ਹੀ ਰੇਹੜੀ ਲਗਾਏਂਗੇ, ਪਰ ਇਹਨਾਂ ਦੀਆਂ ਰੇਹੜੀਆਂ ਚੁਕਾਓ ਤੇ ਭਈਆਂ ਨੂੰ ਜਿੰਨੀ ਜੁੱਤੀ ਫੇਰੀ ਜਾਂਦੀ ਨਾ, ਉਨੀ ਜੁੱਤੀ ਫੇਰੋ, ਠੀਕ ਹੈ ਨਾ? ਮੈਨੂੰ ਤਾਂ ਭਈਏ ਦੇ ਨਾਂ ਤੋਂ ਹੀ ਨਫ਼ਰਤ ਹੋ ਗਈ ਹੈ। ਮੈਂ ਤਾਂ ਜਦੋਂ ਦਾ ਮੈਂ ਉਹ ਹਰਵੀਰ ਦੀ ਵੀਡੀਓ ਦੇਖੀ ਨਾ, ਉਦੋਂ ਬਾਅਦ ਮੈਨੂੰ ਭਈਏ ਦੇ ਨਾਮ ਤੋਂ ਨਫ਼ਰਤ ਹੋ ਗਈ ਏ ਵੀ ਭਈਆ ਸਾਲਾ ਸਾਡੇ ਪੰਜਾਬ 'ਚ ਆ ਕੇ ਗੰਦ ਪਾਈ ਜਾ ਰਿਹਾ ਯਾਰ। ਪਰ ਜਿਹੜੀ ਆ ਕੇਸਾਂ ਦੀ ਬੇਅਦਬੀ ਹੈ ਨਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਨੂੰ ਇਨਸਾਫ ਦਿਵਾਓ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਵੀਡੀਓ ਜਿਹੜੇ ਵੀ ਇਨਸਾਨਾਂ ਨੇ ਉਹਦੇ ਨਾਲ ਇਹ ਲਾ ਕੰਮ ਕੀਤਾ ਹੈ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅੱਗੇ ਤੋਂ ਅੱਗੇ ਇਹ ਵੀਡੀਓ ਪਹੁੰਚਾਇਓ ਤੇ ਬਾਈ ਨੂੰ ਇਨਸਾਫ ਮਿਲੇ ਯਾਰ। ਕੀ ਕੀ ਕਸੂਰ ਸੀ ਬਾਈ ਦਾ ਯਾਰ? ਤੇ ਬਈਆਂ ਨੂੰ ਜੁੱਤੀ ਜ਼ਰੂਰ ਫੇਰਨੀ ਚਾਹੀਦੀ।
ये बड़ी।